ਜਿਵੇਂ ਮਾਰਕੀਟ ਨੂੰ ਬਈ ਜਿਵੇਂ ਆਪਾਂ ਕਹਿੰਦੇ ਨੇ ਕਿ ਲੋਕ ਵਧੀਆ ਹੈਗਾ ਬਾਈ ਜੀ।
ਮੈਂ ਆਣਾ ਜੀ ਮੈਂ ਆਣਾ ਜੀ, ਕੋਈ ਕੁਛ ਕਹੀ ਜਾਵੇ, ਅਸੀਂ ਤੇ ਸਾਰੇ ਚਲਾ ਚਲਾ ਵੇਖ ਲਏ ਆ।
ਠੀਕ ਹੈ ਜੀ, ਇਹੀ ਫਿੱਟ ਬੈਠਾ ਹੈਗਾ।
ਹਾਂਜੀ ਹਾਂਜੀ, ਇਹ ਸਾਰਿਆਂ ਤੋਂ ਸਹੀ ਸਾਨੂੰ ਇਹ ਲੱਗਾ।
ਠੀਕ ਹੈ ਬਾਈ ਜੀ,
ਖਚਾਈ ਚ ਵੀ ਪੂਰਾ ਤਗੜਾ, ਹੋਰ ਸਾਰੇ ਤਗੜਾ, ਜਿਹੜੇ ਪਾਸੋਂ ਮਰਜ਼ੀ ਤੇਲ ਖਰਚਾ ਵੀ ਠੀਕ ਹੈ ਜੀ।
ਠੀਕ ਹੈ ਜੀ। ਤੇਲ ਖਰਚਾ ਵੀ ਘੱਟ ਹੈਗਾ, ਰੇਟ 'ਚ ਵੀ ਘੱਟ ਹੈਗਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਪਹੁੰਚੇਗੇ ਸ਼ਹਿਰ ਰਾਮਪੁਰਾ ਦੇ ਵਿੱਚ, ਜਿੱਥੇ ਬਾਈ ਜੀ ਆ ਤੁਸੀਂ tractor ਦੇਖ ਰਹੇ ਹੋ। ਅੱਜ ਬਾਈ ਜੀ ਕੰਪਨੀ ਵਾਲੇ ਬਾਈ ਚਾਰ ਤੋਂ ਪੰਜ tractor ਡਿਲੀਵਰ ਕਰ ਰਹੇ ਨੇ ਤੇ ਬਾਈ ਆਪਣੇ ਨਾਲ ਲਊਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਅੱਜ ਬਾਈ ਨਾਲ ਗੱਲਬਾਤ ਕਰਵਾਉਣੇ ਕਿ ਕਿਸਾਨ ਭਰਾ ਵੀ ਪਹੁੰਚੇ ਨੇਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਕੀ ਹਾਲ ਨੇ ਬਾਈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ,
ਠੀਕ ਆ ਬਾਈ ਜੀ। ਕਿਵੇਂ ਚੱਲ ਰਿਹਾ ਬਾਈ ਜੀ ਕੰਮ?
ਬਹੁਤ ਵਧੀਆ ਚੱਲਦਾ ਰੱਬ ਦੀ ਕਿਰਪਾ ਨਾਲ ਜੀ।
ਠੀਕ ਆ ਬਾਈ ਜੀ।
ਹਾਂਜੀ
ਤੇ ਜਿਵੇਂ ਬਾਈ ਜੀ ਆਪਾਂ ਪਿਛਲੇ ਟਾਈਮ ਚ ਲਾ ਕੇ ਚੱਲੀਏ ਨਾ, ਕੰਬਾਈਨ ਬਾਈ ਜੀ ਮਸ਼ਹੂਰ ਰਹੀ ਆ, ਪ੍ਰੀਤ ਪ੍ਰੀਤ ਕਹਿੰਦੇ ਸੀ ਦਬ ਗਿਆ, ਹੁਣ ਦੁਬਾਰੇ ਬਾਈ ਜੀ ਆ ਗਿਆ ਮੈਦਾਨ ਚ।
ਹਾਂਜੀ ਹਾਂਜੀ ਹਾਂਜੀ, ਪੂਰਾ ਮੈਦਾਨ ਚ ਦੋ ਹਜ਼ਾਰ ਵੀਹ ਤੋਂ ਪੂਰਾ ਵਧੀਆ tractor ਸਾਡਾ ਸੇਲ ਹੋ ਰਿਹਾ ਜੀ, ਪੂਰਾ ਸੇਲ ਹੋਇਆ।
ਠੀਕ ਆ ਬਾਈ ਜੀ, ਠੀਕ ਆ, ਵਧੀਆ ਸੇਲ ਹੋ ਰਿਹਾ ਹੈਗਾ।
ਸਾਡੇ ਆਉ ਪੁਰਾਣੇ ਬੰਦੇ ਆ, ਦੋ ਹਜ਼ਾਰ ਵੀਹ ਤੋਂ ਸਾਡੇ ਨਾਲ ਜੁੜੇ ਹੋਏ ਆ ਜੀ।
ਕਿਸਾਨ ਭਰਾ ਆਏ ਨੇਗੇ।
ਇਹ ਸੱਤ ਸੌ ਚਾਰ tractor ਲੈ ਗਏ ਜੀ ਇਹ, ਅੱਜ ਫੇਰ ਹੋਰ ਨਵਾਂ ਲੈਣ ਆਇਆ ਜੀ।
ਠੀਕ ਆ ਬਾਈ ਜੀ, ਠੀਕ ਆ ਜੀ। ਅੱਜ ਨਵਾਂ ਲੈਣ ਆਏ ਹੈਗੇ।
ਹਾਂਜੀ, ਭਾਈ ਰੂਪਾ ਪਿੰਡ ਆ ਜੀ ਇਹਨਾਂ ਦਾ।
ਠੀਕ ਆ ਜੀ, ਬਾਕੀ ਗੱਲਬਾਤ ਵੀ ਕਰ ਦੇਂਗੇ।
ਹਾਂਜੀ
ਸਤਿ ਸ਼੍ਰੀ ਅਕਾਲ ਬਾਈ ਜੀ, ਵਧਾਈਆਂ ਬਾਈ ਜੀ ਸਭ ਤੋਂ ਪਹਿਲਾਂ ਤੁਹਾਨੂੰ ਜੀ।
ਸਤਿ ਸ੍ਰੀ ਅਕਾਲ ਜੀ। ਸਵਾ ਲਗਾਉਂਦੇ ਜੀ
ਠੀਕ ਆ ਬਾਈ ਜੀ, ਕਿਹੜਾ ਪਿੰਡ ਆ ਬਾਈ ਜੀ?
ਆਪਣਾ ਭਾਈ ਭਾਈ
ਠੀਕ ਹੈ, ਕੀ ਨਾਮ ਆ ਬਾਈ ਜੀ ਆਪਣਾ?
ਇਕੱਤਰ ਸਿੰਘ ਜੀ।
ਠੀਕ ਆ ਬਾਈ ਜੀ, ਕਿਹੜਾ tractor ਲਿਆ ਬਾਈ ਜੀ ਅੱਜ ਆਪਾਂ?
ਅੱਜ ਆਪਾਂ ਜੀ ਸਾਰਾ ਆਪਣਾ ਸੱਠ ਨਾਲ ਜ਼ਿਆਦਾ ਲਿਆ ਫੋਰ ਹਾਂਜੀ,
ਫੋਰ ਬਾਈ ਫੋਰ ਜੀ। ਠੀਕ ਆ ਬਾਈ ਜੀ, ਕਿਵੇਂ ਦਾ ਰਿਸਪੌਂਸ ਆ ਬਾਈ ਜੀ, ਕਿਵੇਂ ਦਾ ਸੁਭਾਅ ਹੈਗਾ ਬਾਈਆਂ ਦਾ?
ਮੈਂ ਨਾ ਬਹੁਤ ਵਧੀਆ।
ਠੀਕ ਹੈ ਜੀ,
ਹਾਂ, ਆਪਣੇ ਨਾਲ ਵਧੀਆ ਹੰਡੀ ਜਾਂਦੇ। ਚਾਰ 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 tractor ਪਹਿਲਾਂ ਜਾ ਚੁੱਕਿਆ, ਹੁਣ ਪੰਜਵਾਂ ਚੱਲਿਆ।
ਠੀਕ ਹੈ ਜੀ। ਪਹਿਲਾਂ ਕਿਹੜੇ ਕਿਹੜੇ tractor ਲਏ ਹੋਏ ਬਾਈ ਜੀ ਆਪਣੇ ਕੋਲ?
ਪਹਿਲਾਂ ਆਪਣੇ ਕੋਲ ਨੌ ਸੌ ਪਚਵੰਜਾ ਲੈ ਕੇ ਗਏ ਸੀ ਇਹਨਾਂ ਦਾ, ਫਿਰ ਸੱਠ ਨਾਲ ਜ਼ਿਆਦਾ ਤਿੰਨ ਲੈ ਗਏ, ਹੁਣ ਮਤਲਬ ਲਓ ਜਾਂ ਪੈਂਹਠ ਨਾਲ ਜ਼ਿਆਦਾ ਜਾਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਪੈਂਹਠ ਉਣੰਜਾ।
ਹਾਂ, ਹੁਣ ਹਾਂਜੀ, ਫੋਰ ਵੀਲਰ ਵਧ ਗਿਆ, ਵਧ ਗਿਆ, ਚੱਲਦੀ ਵਧੀਆ।
ਠੀਕ ਹੈ, ਕਿਵੇਂ ਚੱਲ ਰਹੇ ਨੇ ਬਾਈ ਜੀ tractor? ਠੀਕ ਹੈ ਜੀ, ਜਿਵੇਂ ਮਾਰਕੀਟ ਨੂੰ ਬਈ ਜਿਵੇਂ ਆਪਾਂ ਕਹਿੰਦੇ ਨੇ ਕਿ ਲੋਕ ਵਧੀਆ ਹੈਗਾ ਬਾਈ ਜੀ।
ਹਾਂਜੀ, ਮੈਂ ਆਣਾ ਜੀ, ਮੈਂ ਆਣਾ ਜੀ, ਕੋਈ ਕੁਛ ਕਹੀ ਜਾਵੇ, ਅਸੀਂ ਤੇ ਸਾਰੇ ਚਲਾ ਚਲਾ ਵੇਖ ਲਏ ਆ।
ਠੀਕ ਹੈ ਜੀ, ਇਹੀ ਫਿੱਟ ਬੈਠਾ ਹੈਗਾ।
ਹਾਂਜੀ ਹਾਂਜੀ, ਇਹ ਸਾਰਿਆਂ ਤੋਂ ਸਹੀ ਸਾਨੂੰ ਇਹ ਲੱਗਾ।
ਠੀਕ ਹੈ ਬਾਈ ਜੀ,
ਖਚਾਈ ਚ ਵੀ ਪੂਰਾ ਤਗੜਾ, ਹੋਰ ਸਾਰੇ ਤਗੜਾ, ਜਿਹੜੇ ਪਾਸੋਂ ਮਰਜ਼ੀ ਤੇਲ ਖਰਚਾ ਵੀ ਠੀਕ ਹੈ ਜੀ, ਰੇਟ ਵੀ ਸਹੀ ਹੈ ਜੀ।
ਠੀਕ ਹੈ ਜੀ। ਤੇਲ ਖਰਚਾ ਵੀ ਘੱਟ ਹੈਗਾ, ਰੇਟ 'ਚ ਵੀ ਘੱਟ ਹੈਗਾ। ਠੀਕ ਹੈ ਬਾਈ ਜੀ। ਚਲੋ ਮਿੱਤਰੋ, ਦਿਓ ਬਾਈਆਂ ਨੂੰ ਵਧਾਈਆਂ। ਠੀਕ ਹੈ ਬਾਈ ਜੀ, ਮੇਰੇ ਵੱਲੋਂ ਵੀ ਵਧਾਈਆਂ। ਤੇ ਠੀਕ ਹੈ ਬਾਈ ਜੀ, ਆਜੋ ਤੁਹਾਨੂੰ ਅਗਲੇ ਆਪਾਂ tractor ਬਾਰੇ ਜਾਣਕਾਰੀ ਦੇ ਦਈਏ ਬਾਈ ਜੀ। ਅੱਗੇ ਇਹ ਬਾਈ ਜੀ ਇਹ tractor ਹੈਗਾ ਫੋਰ ਬਾਈ ਫੋਰ ਚ ਆਲ ਰਾਊਂਡਰ ਬਾਈ ਜੀ, ਜਿਹੜਾ ਕਿ ਪ੍ਰੀਤ ਕੰਪਨੀ ਵਾਲੇ ਨੇ ਨਵਾਂ ਲਾਂਚ ਕਰਿਆ ਹੈਗਾ ਬਾਈ ਜੀ। ਤੁਸੀਂ ਦੇਖ ਸਕਦੇ ਹੋ, ਇਹ ਵੀ ਖੁੱਲੇ ਪਲੇਟਫਾਰਮ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਬਾਈ ਜੀ। ਤੁਸੀਂ ਦੇਖ ਸਕਦੇ ਹੋ ਹੈਵੀ ਬਾਈ ਜੀ, ਇਹ ਕਹ ਲਈਏ ਆਪਾਂ ਗਾਰਡ ਲਾਤਾ। ਠੀਕ ਹੈ ਬਾਈ ਜੀ, ਖਿਚਾਈ ਖੁਚੂਈ ਨੂੰ ਵੀ ਵਧੀਆ ਗਾ। ਠੀਕ ਹੈ ਬਾਈ ਜੀ, ਇੰਜਨ ਪੱਖੋਂ ਵੀ। ਤੇ ਇਹ ਬਾਈ ਜੀ ਆ ਗਿਆ ਤਿੰਨ ਸਿਲੰਡਰ ਚ। ਠੀਕ ਹੈ ਬਾਈ ਜੀ, ਜੇ ਕਿਸੇ ਵੀਰ ਨੇ ਖਰੀਦਣਾ ਗਾ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ ਗਾ। ਠੀਕ ਹੈ ਬਾਈ ਜੀ, ਤੁਸੀਂ tractor ਬਾਏ ਕਰ ਸਕਦੇ ਹੋਗੇ। ਤੇ ਇਹ ਆ ਗਿਆ ਬਾਈ ਜੀ ਇਹ ਤੋਂ ਪਹਿਲਾਂ ਵਾਲਾ ਮਾਡਲ ਸੁਪਰ ਵਾਲਾ ਪ੍ਰੀਤ ਸੱਠ ਉਣੰਜਾ ਦਾ। ਤੇ ਇਹਦੇ ਵਿੱਚ ਬਾਈ ਜੀ ਦੋ ਮਾਡਲ ਮਿਲਣਗੇ, ਇਹ ਚ ਦੋ ਮਾਡਲ ਮਿਲਣਗੇ ਬਾਈ ਜੀ। ਠੀਕ ਹੈ ਬਾਈ ਜੀ, ਇਹਦੇ ਵਿੱਚ ਠੀਕ ਹੈ ਜੀ, ਨੀਲਾ ਤੇ ਹਰਾ। ਠੀਕ ਹੈ ਜੀ, ਟੂ ਸਪੀਡ ਤੇ ਥ੍ਰੀ ਸਪੀਡ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਇਹ ਆ ਗਿਆ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਕਿ ਟੂ ਸਪੀਡ ਚ ਹੈਗਾ, ਸੋਲਾਂ ਦੇ ਟਾਇਰਾਂ ਚ ਹੈਗਾ, ਪਲੇਟਫਾਰਮ ਵੀ ਦੇਖ ਸਕਦੇ ਹੋ ਬਾਈ ਜੀ। ਬਾਕੀ ਸੀਟ ਵੀ ਚੇਂਜ ਕਰਤੀ। ਠੀਕ ਹੈ ਬਾਈ, ਪੰਜ ਸਟਾਰ ਚ ਆ ਗਿਆ। ਤੇ ਅੱਗੇ ਇਹ ਆ ਗਿਆ ਬਾਈ ਜੀ ਪ੍ਰੀਤ ਸੱਠ ਉਣੰਜਾ, ਵੀਹ ਸਪੀਡਾਂ ਚ ਬਾਈ ਜੀ, ਦੇਖ ਸਕਦੇ ਹੋਗੇ। ਤੇ ਸਾਈਡ ਗੇਅਰ ਹੈਗਾ ਬਾਈ ਜੀ, ਡਬਲ ਡਿਸਟ੍ਰੀਬਿਊਟਰ ਜਾਂ ਖੁੱਲੇ ਪਲੇਟਫਾਰਮ ਚ ਹੈਗਾ, ਜੋਧਾ ਹੈਗਾ ਬਾਈ ਜੀ। ਇਹਦੇ ਨਾਲ ਦੀ ਅੱਜ tractor ਨਵਾਂ ਲਾਂਚ ਕੀਤਾਗਾ, ਤੁਸੀਂ ਆਪਣੀ ਉਹ ਵੀਡੀਓ ਜਾ ਕੇ ਆਪਣੇ ਚੈਨਲ ਤੇ ਵੀ ਦੇਖ ਸਕਦੇ ਹੋਗੇ। ਤੇ ਇਹ ਫੋਰ ਬਾਈ ਫੋਰ ਇਹ ਵੀ ਲਾਂਚ, ਮੰਨ ਕੇ ਚੱਲੋ ਨਵਾਂ ਲਾਂਚ ਕੀਤਾਗਾ ਤੇ ਬਾਈਆਂ ਨੇ ਇੱਥੋਂ ਡਿਲੀਵਰ ਵੀ ਕੀਤਾਗਾ, ਠੀਕ ਹੈ ਬਾਈ ਜੀ। ਜੇ ਕਿਸੇ ਵੀਰ ਨੇ ਖਰੀਦਣਾਗਾ, ਠੀਕ ਹੈ ਬਾਈ ਜੀ, ਬਾਏ ਕਰਨਾਗਾ ਤਾਂ ਸਕਰੀਨ ਤੇ ਨੰਬਰ ਹੈਗਾ, ਰਾਮਪੁਰੇ ਫੂਲ ਆ ਕੇ ਤੁਸੀਂ ਪ੍ਰੀਤ ਡੀਲਰਸ਼ਿਪ ਤੋਂ ਆ ਕੇ tractor ਬਾਏ ਕਰ ਸਕਦੇ ਹੋ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।